ਟੀਮਾਂ ਇੰਟਰਨੈਸ਼ਨਲ ਲੈਵਲ ਤੋਂ ਸਾਰੀਆਂ ਆ ਰਹੀਆਂ ਨੇ। ਆਪਣੀ ਫੀਲਡ ਹਾਕੀ ਕੈਨੇਡਾ ਦੀ ਨੈਸ਼ਨਲ ਟੀਮ ਆਏ, ਨਾਲ ਦੀ ਨਾਲ ਜਿਹੜੀ ਦੂਜੀਆਂ ਆਪਣੀ ਗੇਮਾਂ ਇੱਥੇ ਨਾਲ ਐਡ ਹੋ ਰਹੀਆਂ ਨੇ, ਜਿਵੇਂ ਆਪਣੀਆਂ ਰੈਸਲਿੰਗ ਹੋ ਗਈ ਹੈ ਜੀ, ਨਾਲ ਵਾਲੀਬਾਲ ਹੋ ਗਈ ਹੈ, ਦੋਨਾਂ ਤਰ੍ਹਾਂ ਦੀ ਸ਼ੂਟਿੰਗ ਹੈ ਤੇ ਨਾਲ ਹੀ ਆਪਾਂ ਕਹਿ ਲਓ ਫੀਲਡ ਹਾਕੀ ਸਾਡਾ ਆ ਗਿਆ। ਬਾਕੀ ਸਾਰੀ ਗੇਮਾਂ ਅਸੀਂ ਇਹਦੇ ਵਿੱਚ ਐਡ ਕੀਤੀਆਂ ਹੋਈਆਂ ਨੇ।
ਸਮੈਸ਼ਿੰਗ ਜਿਹੜੀ ਆਪਾਂ ਇੱਥੇ ਪ੍ਰੋਫੈਸ਼ਨਲੀ ਖੇਡਦੇ ਆ ਤੇ ਸ਼ੂਟਿੰਗ ਜਿਹੜੀ ਆਪਣੇ ਪੰਜਾਬ ਦੇ ਪਿੰਡਾਂ 'ਚ ਇੱਕ ਹੈਵੀ ਬਾਲ ਨਾਲ ਖੇਡੀ ਜਾਂਦੀ ਆ ਨੇ, ਜਿਹੜੀਆਂ ਕਿ ਪੁਰਾਣੀਆਂ ਵਰਲਡ ਵਾਰ ਫਸਟ ਸੈਕੰਡ ਵੇਲੇ ਦੀਆਂ ਜਿਹੜੀਆਂ ਜੀਪਸ ਨੇ, ਉਹਨਾਂ ਨੂੰ ਉਹਨਾਂ ਨੇ ਬਣਾ ਕੇ ਬਹੁਤ ਤਰੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ, ਉਹ ਲੈ ਕੇ ਆਉਣਗੇ। ਉਨਾਹਠ ਗਿਆਰਾਂ, ਫੋਰਡ, ਮੈਸੀ, ਸਵਰਾਜ, ਉਹ ਸਾਰੇ ਟਰੈਕਟਰਸ ਉਹਨਾਂ ਨੇ ਲੈ ਕੇ ਆਉਣੇ ਆ।
ਦੇਖੋ ਜੀ, ਬਿਨਾਂ ਕਮਿਊਨਿਟੀ ਸਪੋਰਟ ਤੋਂ ਐਡਾ ਵੱਡਾ ਇਵੈਂਟ ਨਹੀਂ ਹੋ ਸਕਦਾ ਜੀ। ਅਸੀਂ ਪੰਦਰਾਂ ਵੀਹ ਜਾਣੇ ਆ ਜਿਹਨ ਪਿਛਲੇ ਡੇਢ ਮਹੀਨੇ ਤੋਂ ਅਸੀਂ ਕੰਮ ਤੇ ਨਹੀਂ ਗਏ ਜੀ।
ਸੋ ਬੜੀ ਸਪੋਰਟ ਆਪਣੀ ਕਮਿਊਨਿਟੀ ਦੀ, ਬਹੁਤ ਸਕਸੈਸਫੁਲ ਆਪਣੇ ਜਿਹੜੇ ਭਾਈਚਾਰੇ ਦੇ ਵਿੱਚ ਲੋਕ ਆਪਣੀ ਕਮਿਊਨਿਟੀ ਦੇ ਹੈਗੇ, ਬਹੁਤ ਜ਼ਿਆਦਾ ਸਕਸੈਸਫੁਲ ਆ, ਕਿਉਂਕਿ ਬੱਚਿਆਂ ਨੂੰ ਇੱਕ ਇਨਵਾਇਰਮੈਂਟ ਦੇਣਾ ਤੇ ਨਾਲ ਦੀ ਨਾਲ ਇੱਕ ਸੇਧ ਦੇਣੀ ਬਹੁਤ ਇੰਪੋਰਟੈਂਟ ਆ, ਵੀ ਜਦ ਤੱਕ ਉਹਨਾਂ ਨੂੰ ਸੇਧ ਨਹੀਂ ਹੋਊਗੀ ਵੀ ਕਿਹੜੀ ਫੀਲਡ ਦੇ ਵਿੱਚ ਕਿਵੇਂ ਉਹਨਾਂ ਨੇ ਜਾਣਾ ਵਾ, ਤਾਂ ਓਨਾ ਚਿਰ ਉਹ ਬੱਚੇ ਆਪਣੇ ਆਪਾਂ ਕਹਿੰਦੇ ਆ ਵੀ ਅਲਾਈਨਡ ਨਹੀਂ ਹੁੰਦੇ ਹੈਗੇ।
ਕੋਈ ਰਿਸਟ੍ਰਿਕਸ਼ਨ ਨਹੀਂ, ਕਿਸੇ ਵੀ ਰੇਸ ਤੋਂ, ਕਿਸੇ ਵੀ ਬੈਕਗ੍ਰਾਉਂਡ ਤੋਂ ਬੰਦਾ ਆ ਕੇ ਇਹਨੂੰ ਇੰਜੋਏ ਕਰ ਸਕਦਾ ਜੀ। ਛੱਬੀ, ਸਤਾਈ, ਅਠਾਈ ਤੇ ਉਨੱਤੀ ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਇਹ ਮੇਲੇ ਦਾ ਆਨੰਦ ਮਾਣੋ।
ਤੋ ਸਿਟੀ ਦਾ ਵੀ ਬਹੁਤ ਸਪੋਰਟ ਆ ਤੇ ਕਮਿਊਨਿਟੀ ਦਾ ਐਜ਼ ਏ ਫਾਈਨੈਂਸ਼ੀਅਲ ਤੌਰ ਤੇ ਬਹੁਤ ਜ਼ਿਆਦਾ ਸਪੋਰਟ ਆ। ਤੇ ਲਾਸਟ ਛੇ ਵੀਕਾਂ ਤੋਂ ਅਸੀਂ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਉਣ ਲਈ ਲੱਗੇ ਹੋਏ ਹਾਂ। ਸਾਡੀ ਮਿਹਨਤ ਦਾ ਫਲ ਉਦੋਂ ਹੀ ਲੱਗਣਾ ਵਾ ਜਦੋਂ ਤੁਸੀਂ ਆ ਕੇ ਬੱਚਿਆਂ ਦੇ ਨਾਲ, ਬੱਚ ਬੇਸਿਕਲੀ ਬੱਚਿਆਂ ਨੂੰ ਨਾਲ ਪਰਿਵਾਰ ਸਮੇਤ ਆ ਕੇ ਜਦੋਂ ਤੁਸੀਂ ਇਸ ਇਵੈਂਟ ਨੂੰ ਦੇਖੋਗੇ, ਤੇ ਤੁਹਾਡੀ ਸ਼ਮੂਲੀਅਤ ਹੀ ਸਾਡਾ ਰਿਜ਼ਲਟ ਹੈ। ਇਹਦੇ ਵਿੱਚ ਸਪੋਰਟਸ ਦੇ ਨਾਲ ਹੀ ਇੱਕ ਇੱਕ ਹੈਲਦੀ ਕਮਿਊਨਿਟੀ ਆਪਾਂ ਜਿਹੜੀ ਹੈਗੀ ਉਹ ਬਿਲਡ ਕਰ ਸਕਦੇ ਹਾਂ।
ਸਰੀ ਦੇ ਵਿੱਚ ਸਿੱਖ ਗੇਮਸ ਕੈਨੇਡਾ ਹੋਣ ਜਾ ਰਹੀਆਂ ਨੇ ਔਰ ਇਹਨਾਂ ਗੇਮਸ ਨੂੰ ਲੈ ਕੇ ਸਾਰੇ ਕਾਫੀ ਜ਼ਿਆਦਾ ਖੁਸ਼ ਵੀ ਦਿਖਾਈ ਦੇ ਰਹੇ ਨੇ। ਟੀਮ ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਬਾਹਰੋਂ ਬਹੁਤ ਸਾਰੀਆਂ ਟੀਮਾਂ ਜਿਹੜੀਆਂ ਨੇ ਇਹਨਾਂ ਖੇਡਾਂ ਦੇ ਵਿੱਚ ਮ- ਹਿੱਸਾ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇਸ ਵੇਲੇ ਟੀਮ ਦੇ ਮੈਂਬਰ ਜੱਸਾ ਸਿੰਘ ਜੀ ਤੇ ਜਸਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਜਸਵੀਰ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਵੀ ਤਿਆਰੀ ਕੀ ਕੀ ਕੀਤੀ ਗਈ ਹੈ, ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ ਤੇ ਇੱਥੇ ਅਰੇਂਜਮੈਂਟ ਜਿਹੜੇ ਨੇ ਸਾਰਿਆਂ ਦੇ, ਚਾਹੇ ਸਰੋਤੇ ਪਹੁੰਚ ਰਹੇ ਨੇ ਚਾਹੇ ਟੀਮਾਂ, ਉਹਨਾਂ ਵਾਸਤੇ ਕੀ ਕੁਝ ਕੀਤੇ ਗਏ ਨੇ?
ਦੇਖੋ ਜੀ, ਆਪ- ਆਪਣੇ ਟੀਮਾਂ ਇੰਟਰਨੈਸ਼ਨਲ ਲੈਵਲ ਤੋਂ ਸਾਰੀਆਂ ਆ ਰਹੀਆਂ ਨੇ। ਆਪਣੀ ਫੀਲਡ ਹਾਕੀ ਕੈਨੇਡਾ ਦੀ ਨੈਸ਼ਨਲ ਟੀਮ ਆ, ਅਰਜੀਨਾ ਅਰਜਨਟੀਨਾ ਤੋਂ ਟੀਮ ਆ ਰਹੀ ਹੈ, ਸਪੇਨ ਤੋਂ ਟੀਮ ਆ ਰਹੀ ਹੈ, ਯੂ ਐਸ ਏ ਤੋਂ ਟੀਮ ਆ ਰਹੀ ਹੈ ਤੇ ਲੋਕਲ ਆਪਣੀਆਂ ਟੀਮਸ ਨੇ ਇੱਥੇ, ਤੇ ਬਹੁਤ ਬਹੁਤ ਹੀ ਵਧੀਆ ਇਹ ਮੇਲਾ ਹੋਣ ਜਾ ਰਿਹਾ ਹੈ। ਇਹਦੇ ਵਾਸਤੇ ਤਿਆਰੀਆਂ, ਉਹਨਾਂ ਵਾਸਤੇ ਹੋਟਲ ਦੇ ਅਰੇਂਜਮੈਂਟ ਕੀਤੇ ਹੋਏ ਨੇ। ਜਿਹੜੀ ਟੀਮਾਂ ਠਹਿਰੀਆਂ ਉਹਨਾਂ ਨੂੰ ਆਪਾਂ ਵਧੀਆ ਹੋਟਲ ਪ੍ਰੋਵਾਈਡ ਕੀਤੇ ਹੈ ਤੇ ਨਾਲ ਦੀ ਨਾਲ ਜਿਹੜੀ ਦੂਜੀਆਂ ਆਪਣੀ ਗੇਮਾਂ ਇੱਥੇ ਨਾਲ ਐਡ ਹੋ ਰਹੀਆਂ ਨੇ, ਜਿਵੇਂ ਆਪਣੀਆਂ ਰੈਸਲਿੰਗ ਹੋ ਗਈ ਹੈ ਜੀ, ਨਾਲ ਵਾਲੀਬਾਲ ਹੋ ਗਈ ਹੈ, ਦੋਨਾਂ ਤਰ੍ਹਾਂ ਦੀ ਸ਼ੂਟਿੰਗ ਹੈ ਤੇ ਨਾਲ ਹੀ ਆਪਾਂ ਕਹਿ ਲਓ ਫੀਲਡ ਹਾਕੀ ਸਾਡਾ ਆ ਗਿਆ। ਬਾਕੀ ਸਾਰੀ ਗੇਮਾਂ ਅਸੀਂ ਇਹਦੇ ਵਿੱਚ ਐਡ ਕੀਤੀਆਂ ਹੋਈਆਂ ਨੇ।
ਜੀ ਬਿਲਕੁਲ। ਹਾਂਜੀ ਅ, ਜੱਸਾ ਜੀ, ਬਹੁਤ ਵਧੀਆ ਗੱਲ ਹੈ ਕਿ ਇਹ ਜਿਹੜੀਆਂ ਗੇਮਸ ਤੁਸੀਂ ਕਰਵਾ ਰਹੇ ਹੋ, ਇਹਦੇ ਵਿੱਚ ਨਵੀਆਂ ਗੇਮਸ ਕੀ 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 ਕੁਛ ਐਡ ਔਨ ਹੋਈਆਂ, ਤਾਂ ਕੀ ਸਿਰਫ ਹਾਕੀ ਟੂਰਨਾਮੈਂਟ ਹੀ ਹੋਏਗਾ ਜਾਂ ਹੋਰ ਗੇਮਾਂ ਵੀ ਇਹਦੇ ਵਿੱਚ ਸ਼ਾਮਿਲ ਹੈ?
ਨਹੀਂ ਜੀ, ਇਹਦੇ ਵਿੱਚ ਹਾਕੀ ਟੂਰਨਾਮੈਂਟ ਤਾਂ ਹੈਗਾ ਹੀ ਹੈ ਜਿਹੜਾ ਸਾਡਾ ਮੇਨ ਇਵੈਂਟ ਹੈਗਾ ਟੂਰਨਾਮੈਂਟ ਦਾ। ਉਹਦੇ ਵਿੱਚ ਨਾਲ ਦੀ ਨਾਲ ਵਾਲੀਬਾਲ ਦੀ, ਜਿਵੇਂ ਵੀਰ ਨੇ ਜ਼ਿਕਰ ਕੀਤਾ ਵੀ ਸ਼ੂਟਿੰਗ ਤੇ ਸਮੈਸ਼ਿੰਗ ਦੋਨੇ ਤਰ੍ਹਾਂ ਦੀ ਹੋਣੀ ਹੈ। ਸਮੈਸ਼ਿੰਗ ਜਿਹੜੀ ਆਪਾਂ ਇੱਥੇ ਪ੍ਰੋਫੈਸ਼ਨਲੀ ਖੇਡਦੇ ਆ ਤੇ ਸ਼ੂਟਿੰਗ ਜਿਹੜੀ ਆਪਣੇ ਪੰਜਾਬ ਦੇ ਪਿੰਡਾਂ 'ਚ ਇੱਕ ਹੈਵੀ ਬਾਲ ਨਾਲ ਖੇਡੀ ਜਾਂਦੀ ਆ। ਸੋ ਆਪਣੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਮਿਊਨਿਟੀ ਦੇ ਵਿੱਚ ਪਪੂਲਰ ਹੈ ਜੀ, ਉਹ ਇਸ ਸਾਲ ਐਡ ਕੀਤੀ ਆ। ਤੇ ਨਾਲ ਦੀ ਨਾਲ ਰੈਸਲਿੰਗ ਜਿਹੜੀ ਕਿ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਜਿਹੜੇ ਮੱਲ ਨੇ ਉਹ ਘੁਲਣਗੇ ਮੈਦਾਨ ਦੇ ਵਿੱਚ ਦੋ ਦਿਨ, ਸੈਟਰਡੇ ਐਂਡ ਸੰਡੇ। ਤੇ ਉਸ ਦੇ ਨਾਲ ਨਾਲ ਜਿਹੜਾ ਹੈਗਾ ਵੀ ਆਪਣੇ ਇੱਕ ਸਾਰਿਆਂ ਨਾਲੋਂ ਇੰਪੋਰਟੈਂਟ ਅਟਰੈਕਸ਼ਨ ਹਰ ਸਾਲ ਆਪਾਂ ਕਰਦੇ ਹਾਂ, ਉਹ ਹੈਗੀ ਓਵਰ ਪੈਂਹਠ ਰੇਸ। ਉਹ ਆਪਾਂ ਫਾਈਨਲ ਡੇ ਵਾਲੇ ਦਿਨ ਉਨੱਤੀ ਤਰੀਕ ਨੂੰ ਮੇਨ ਜਿਹੜੀ ਹਾਕੀ ਫੀਲਡ ਆ ਉਹਦੇ ਉੱਤੇ ਕਰਦੇ ਆ। ਉਹਦੇ ਵਿੱਚ ਜਿੰਨੇ ਵੀ ਆਪਣੇ ਨੌਜਵਾਨ ਪੈਂਹਠ ਸਾਲ ਤੋਂ ਉੱਪਰ ਦੇ ਹੈਗੇ ਆ ਉਮਰ ਦੇ, ਉਹ ਉਹਦੇ ਵਿੱਚ ਪਾਰਟੀਸਪੇਟ ਕਰਦੇ ਆ ਤੇ ਆਪਣੇ ਲੋਕ ਬਹੁਤ ਇੰਜੋਏ ਕਰਦੇ ਆ ਜੀ ਉਸ ਚੀਜ਼ ਨੂੰ। ਸੋ ਉਹ ਵੀ ਨਾਲ ਦੀ ਨਾਲ ਹੈਗੀ ਆ। ਤੇ ਹੋਰ ਬਹੁਤ ਅਟਰੈਕਸ਼ਨਸ ਹੈਗੀਆਂ ਨੇ, ਜਿਵੇਂ ਆਪਣੇ ਇੰਡੋ ਕੈਨੇਡੀਅਨ ਜੀਪ ਕਲੱਬ ਤੋਂ ਸਾਡੇ ਹੈਗੇ ਵੀਰ, ਉਹਨਾਂ ਨੇ ਜੀਪਾਂ ਲੈ ਕੇ ਆਉਣੀਆਂ ਨੇ ਜਿਹੜੀਆਂ ਕਿ ਪੁਰਾਣੀਆਂ ਵਰਲਡ ਵਾਰ ਫਸਟ ਸੈਕਿੰਡ ਵੇਲੇ ਦੀਆਂ ਜਿਹੜੀਆਂ ਜੀਪਸ ਨੇ, ਉਹਨਾਂ ਨੂੰ ਉਹਨਾਂ ਨੇ ਬਣਾ ਕੇ ਬਹੁਤ ਤਰੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ, ਉਹ ਲੈ ਕੇ ਆਉਣਗੇ। ਤੇ ਨਾਲ ਦੀ ਨਾਲ ਟਰੈਕਟਰਸ ਹੈਗੇ ਆ ਜਿਹੜੇ ਇੰਡੀਆ ਤੋਂ ਲੋਕਾਂ ਨੇ ਇੰਪੋਰਟ ਕੀਤੇ ਆ, ਉਨਾਹਠ ਗਿਆਰਾਂ, ਫੋਰਡ, ਮੈਸੀ, ਸਵਰਾਜ, ਉਹ ਸਾਰੇ ਟਰੈਕਟਰਸ ਉਹਨਾਂ ਨੇ ਲੈ ਕੇ ਆਉਣੇ ਆ। ਤੇ ਨਾਲ ਦੀ ਨਾਲ ਸਿੱਖ ਮੋਟਰਸਾਈਕਲ ਕਲੱਬ ਤੋਂ ਜਿਹੜੇ ਹੈਗੇ ਵੀਰ ਸਾਡੇ ਮੋਟਰਸਾਈਕਲ ਲੈ ਕੇ ਆਉਣਗੇ। ਸੋ ਫਾਈਨਲ ਡੇ ਵਾਲੇ ਦਿਨ ਇਹ ਸਾਰੀਆਂ ਅਟਰੈਕਸ਼ਨਸ ਜਿਹੜੀਆਂ ਹੈਗੀਆਂ ਸਪੋਰਟਸ ਦੇ ਨਾਲ ਨਾਲ ਉੱਥੇ ਦੇਖਣ ਨੂੰ ਮਿਲਣਗੀਆਂ।
ਜੀ। ਅੱਛਾ, ਸਾਰਿਆਂ ਤੱਕ ਜਾਣਕਾਰੀ ਤਾਂ ਇਹ ਪਹੁੰਚ ਚੁੱਕੀ ਹੋਈ ਹੈ, ਕਿੰਨੀ ਕੁ ਐਕਸਾਈਟਮੈਂਟ ਲੱਗ ਰਹੀ ਹੈ, ਸਪੈਸ਼ਲ ਜਿਹੜੇ ਪੈਰੈਂਟਸ ਨੇ ਪਹੁੰਚਣਾ, ਜਿਨ੍ਹਾਂ ਦੇ ਬੱਚੇ ਪਾਰਟੀਸਪੇਟ ਕਰ ਰਹੇ ਨੇ, ਟੀਮਾਂ ਵੀ ਬਾਹਰੋਂ ਆ ਰਹੀਆਂ ਨੇ, ਤੇ ਖਾਸ ਕਰਕੇ ਇੱਥੋਂ ਦੀ ਕਮਿਊਨਿਟੀ ਜਿਹੜੀ ਹੈ ਉਹਨਾਂ ਨੇ ਤੁਹਾਨੂੰ ਸਪੋਰਟ ਵੀ ਕਿੱਦਾਂ ਕੀਤੀ ਹੈ?
ਦੇਖੋ ਜੀ, ਬਿਨਾਂ ਕਮਿਊਨਿਟੀ ਸਪੋਰਟ ਤੋਂ ਐਡਾ ਵੱਡਾ ਇਵੈਂਟ ਨਹੀਂ ਹੋ ਸਕਦਾ ਜੀ। ਕਮਿਊਨਿਟੀ ਸਪੋਰਟ 'ਚ ਸਭ ਤੋਂ ਮੇਨ ਆਪਣੇ ਸਪਾਂਸਰਸ ਆ ਜਾਂਦੇ ਆ ਜੀ। ਇੰਨਾ ਜ਼ਿਆਦਾ ਉਹਨਾਂ ਨੇ ਸਾਥ ਦਿੱਤਾ ਸਾਡਾ ਸਪਾਂਸਰਸ ਨੇ, ਜਿਨ੍ਹਾਂ ਕੋਲ ਗਏ ਨੇ, ਜਿੰਨਾ ਵੀ ਉਹ ਸਾਨੂੰ ਦੇ ਸਕਦੇ ਮੈਕਸੀਮਮ ਬਿਨਾਂ ਮੰਗੇ ਤੋਂ ਉਹਨਾਂ ਨੇ ਸਾਡੇ ਮੂਹਰੇ ਰੱਖਤਾ ਜੀ, ਅਸੀਂ ਤੁਹਾਡੀ ਇੰਨੀ ਸਪੋਰਟ ਕਰ ਸਕਦੇ ਹਾਂ। ਇਕੱਲਾ ਹੀ ਨਹੀਂ, ਜਿੰਨੇ ਵੀ ਸਾਡੇ ਹੁਣ ਵਲੰਟੀਅਰ ਨੇ ਕੰਮ ਕਰ ਰਹੇ, ਸਾਰਿਆਂ ਨੇ ਕੰਮ ਤੋਂ ਆਫ ਲਿਆ ਹੈ। ਅਸੀਂ ਪੰਦਰਾਂ ਵੀਹ ਜਾਣੇ ਆ ਜਿਹਨੇ ਪਿਛਲੇ ਡੇਢ ਮਹੀਨੇ ਤੋਂ ਅਸੀਂ ਕੰਮ ਤੇ ਨਹੀਂ ਗਏ ਜੀ।
ਅੱਛਾ ਜੀ।
ਸਾਰੇ ਕੰਮ ਛੱਡੇ ਹੋਏ ਆ, ਸਿਰਫ ਇਸੇ ਟੂਰਨਾਮੈਂਟ ਦੇ ਨੂੰ ਨੇਪਰੇ ਚਾੜ੍ਹਨ ਵਾਸਤੇ ਅਸੀਂ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਜੀ।
ਜੀ।
ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਆਪਣੀ ਕਮਿਊਨਿਟੀ ਹੈ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਤੇ ਪਹੁੰਚੇ, ਜਿਹੜੀ ਅਸੀਂ ਮਿਹਨਤ ਕੀਤੀ ਹੈ ਉਹ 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 ਰੰਗ ਲਿਆਵੇ ਜੀ।
ਜੀ ਬਿਲਕੁਲ। ਅੱਛਾ ਜੱਸਾ ਜੀ, ਜਿਵੇਂ ਅ, ਜਸਵੀਰ ਜੀ ਨੇ ਜ਼ਿਕਰ ਕੀਤਾ ਹੈ ਵੀ ਜਿਵੇਂ ਵੀ ਹੈ ਅਸੀਂ ਸਾਰੇ ਕੰਮਕਾਰ ਛੱਡ ਕੇ ਬੈਠੇ ਹੋਏ ਹਾਂ ਤੇ ਸਾਰਾ ਕੁਝ ਜਿਹੜਾ ਹੈ, ਮਤਲਬ ਪੂਰਾ ਇਸ ਅ, ਜਿਹੜੀਆਂ ਗੇਮਾਂ ਦੇ ਉੱਤੇ ਤੁਹਾਡਾ ਅ, ਜਿਹੜੀ ਕਨਸੈਂਟਰੇਸ਼ਨ ਚੱਲ ਰਹੀ ਹੈ। ਸੋ ਜੇ ਦੇਖਿਆ ਜਾਵੇ ਵੀ ਤੁਹਾਡੇ ਆਪਣੇ ਫਾਈਨੈਂਸ ਜਿਹੜੇ ਆ, ਕਿਉਂਕਿ ਗੇਮਾਂ ਨੂੰ ਚਲਾਉਣਾ it's not a you know ਛੋਟੀ ਟਾਸਕ ਨਹੀਂ ਹੈਗੀ, ਬਹੁਤ ਸਾਰਾ ਕੰਮ ਕਰਨਾ ਹੁੰਦਾ, ਟੀਮਾਂ ਵਾਸਤੇ ਇੰਨਾ ਖਰਚਾ ਕਰਨਾ, ਸਾਰੇ ਅਰੇਂਜ ਅਰੇਂਜਮੈਂਟ ਕਰਨੇ ਹੈ, ਔਰ ਉਹਦੇ ਵਾਸਤੇ ਫਿਰ ਤੁਸੀਂ ਫਾਈਨੈਂਸ ਜਿਹੜੇ ਕਿੱਥੋਂ ਪੂਰੇ ਕਰ ਰਹੇ ਹੋ?
ਦੇਖੋ ਜੀ, ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜਿਹੜੇ ਫਾਈਨੈਂਸ ਇਕੱਠੇ ਕਰਨੇ ਆ। ਸੋ ਅਸੀਂ ਦੇਖਦੇ ਹੈਗੇ ਆ ਵੀ ਆਪਣੀ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਸਾਡੇ, ਬੇਸਿਕਲੀ ਅਸੀਂ ਜਿੰਨੇ ਸਾਡੇ ਫਰੈਂਡ ਸਰਕਲ ਆ ਜਾਂ ਯਾਰ ਦੋਸਤ ਆ ਜਿਹੜੇ ਬਿਜ਼ਨਸ ਰਨ ਕਰਦੇ ਆ, ਅਸੀਂ ਉਹਨਾਂ ਦੇ ਕੋਲ ਜਾ ਕੇ ਹੀ ਇਹਦੀ ਸਪੋਰਟ ਲਈ ਅਸੀਂ ਉਹਨਾਂ ਨੂੰ ਕਹਿੰਦੇ ਆ। ਤੇ ਸਾਨੂੰ ਕਦੇ ਵੀ ਕਿਸੇ ਸਾਡੇ ਮਿੱਤਰ ਨੇ ਇਸ ਚੀਜ਼ ਦੇ ਲਈ ਸਾਨੂੰ ਕਹਿ ਦਈਏ ਵੀ ਜਿੰਨਾ ਅਸੀਂ ਕਹਿੰਦੇ ਹਾਂ ਉਦੋਂ ਵੱਧ ਹੀ ਸਾਡੀ ਸਪੋਰਟ ਕੀਤੀ ਆ। ਸੋ ਬੜੀ ਸਪੋਰਟ ਆਪਣੀ ਕਮਿਊਨਿਟੀ ਦੀ, ਬਹੁਤ ਸਕਸੈਸਫੁਲ ਆਪਣੇ ਜਿਹੜੇ ਭਾਈਚਾਰੇ ਦੇ ਵਿੱਚ ਲੋਕ ਆਪਣੀ ਕਮਿਊਨਿਟੀ ਦੇ ਹੈਗੇ ਬਹੁਤ ਜ਼ਿਆਦਾ ਸਕਸੈਸਫੁਲ ਆ ਤੇ ਬੜੇ ਖੁੱਲ੍ਹੇ ਦਿਲ ਨਾਲ ਸਪੋਰਟ ਕਰਦੇ, ਕਿਉਂਕਿ ਜਿਹੜਾ ਇਵੈਂਟ ਆਲਰੇਡੀ ਪਿਛਲੇ ਸਤਾਰਾਂ ਸਾਲ ਤੋਂ ਇਸ ਇਵੈਂਟ ਨੂੰ ਕਰ ਰਹੇ ਆ, ਤਾਂ ਉਹਨਾਂ ਨੂੰ ਪਤਾ ਵੀ ਇਹ ਇੱਕ ਇਵੈਂਟ ਆਪਣੀ ਕਮਿਊਨਿਟੀ ਲਈ, ਆਪਣੇ ਬੱਚਿਆਂ ਦੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਇੱਕ ਇਨਵਾਇਰਨਮੈਂਟ ਦੇਣਾ ਤੇ ਨਾਲ ਦੀ ਨਾਲ ਇੱਕ ਸੇਧ ਦੇਣੀ ਬਹੁਤ ਇੰਪੋਰਟੈਂਟ ਆ ਵੀ ਜਦ ਤੱਕ ਉਹਨਾਂ ਨੂੰ ਸੇਧ ਨਹੀਂ ਹੋਊਗੀ ਵੀ ਕਿਹੜੀ ਫੀਲਡ ਦੇ ਵਿੱਚ ਕਿਵੇਂ ਉਹਨਾਂ ਨੇ ਜਾਣਾ ਵਾ, ਤਾਂ ਓਨਾ ਚਿਰ ਉਹ ਬੱਚੇ ਆਪਣੇ ਆਪਾਂ ਕਹਿੰਦੇ ਆ ਵੀ ਅਲਾਈਨਡ ਨਹੀਂ ਹੁੰਦੇ ਹੈਗੇ।
ਜੀ।
ਸੋ ਇਸ ਕਰਕੇ ਜਿਹੜੇ ਇਵੈਂਟਸ ਇਦਾਂ ਦੇ ਹੋਣੇ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਜਿੰਨੀ ਵੀ ਆਪਣੀ ਕਮਿਊਨਿਟੀ ਆ, ਉਹ ਬਹੁਤ ਸਪੋਰਟ ਕਰਦੀ ਆ। ਉਹ ਕਹਿੰਦੇ ਵੀ ਅਸੀਂ ਸਮਾਂ ਤਾਂ ਨਹੀਂ ਦੇ ਸਕਦੇ, ਬਟ ਅਸੀਂ ਆਪਦੇ ਫਾਈਨੈਂਸ਼ੀਅਲ ਤੌਰ ਤੇ ਸਾਨੂੰ ਬਹੁਤ ਸਪੋਰਟ ਕਰਦੇ ਜੀ।
ਜੀ। ਅੱਛਾ ਅ, ਜਸਬੀਰ ਜੀ, ਕਿਹੜੇ ਦਿਨ ਹੋਣ ਅ, ਸ਼ੁਰੂ ਹੋਣ ਜਾ ਰਹੀਆਂ ਨੇ ਗੇਮਾਂ, ਕਿੰਨੇ ਵਜੇ ਤੱਕ ਚੱਲਣਗੀਆਂ, ਜਿਨ੍ਹਾਂ ਨੇ ਆਉਣਾ ਕਿ ਉਹਨਾਂ ਨੂੰ ਟਿਕਟ ਲੈਣੀ ਪਵੇਗੀ, ਉਹਨਾਂ ਵਾਸਤੇ ਕੀ ਖਾਣ ਪੀਣ ਦਾ ਉੱਥੇ ਇੰਤਜ਼ਾਮ ਹੈ?
ਦੇਖੋ ਜੀ, ਪਹਿਲੀ ਗੱਲ ਹੈ, ਇਹ ਜਿਹੜੀ ਗੇਮਸ ਨੇ ਇਹ ਫ੍ਰੀ ਆਫ ਕਾਸਟ ਹੈ ਜੀ। ਇੱਥੇ ਅਟੁੱਟ ਲੰਗਰ ਵਰਤੂਗਾ। ਸਵੇਰੇ ਅੱਠ ਵਜੇ ਸ਼ੁਰੂ ਹੋ ਜਾਣਾ ਜੀ ਤੇ ਸ਼ਾਮ ਦੇ ਅੱਠ ਵਜੇ ਤੱਕ। ਕੋਈ ਰਿਸਟ੍ਰਿਕਸ਼ਨ ਨਹੀਂ, ਕਿਸੇ ਵੀ ਰੇਸ ਤੋਂ, ਕਿਸੇ ਵੀ ਬੈਕਗ੍ਰਾਉਂਡ ਤੋਂ ਬੰਦਾ ਆ ਕੇ ਇਹਨੂੰ ਇੰਜੋਏ ਕਰ ਸਕਦਾ ਜੀ। ਇਹਦੇ ਵਾਸਤੇ ਜਿਹੜੀ ਮੇਨ ਚੀਜ਼ ਅਸੀਂ ਕਰ ਰਹੇ ਹਾਂ ਨਾ, ਛੱਬੀ, ਸਤਾਈ, ਅਠਾਈ ਤੇ ਉਨੱਤੀ। ਛੱਬੀ ਤਰੀਕ ਨੂੰ ਆਪਣੇ ਬੱਚਿਆਂ ਦੇ ਗੇਮਾਂ ਹੋਣਗੀਆਂ ਜੀ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਫਾਈਨਲਸ ਹੋਣਗੇ, ਆਪਾਂ ਵੱਡੀਆਂ ਜਿਹੜੀ ਟੀਮਾਂ ਚੱਲਦੀਆਂ ਉਹਦੇ ਵਿੱਚ ਉਹਨਾਂ ਨੂੰ ਇੰਕਲੂਡ ਕਰਾਂਗੇ ਕਿ ਉਹਨਾਂ ਨੂੰ ਉਹ ਮਾਹੌਲ ਦੇ ਸਕੀਏ।
ਜੀ। ਬਿਲਕੁਲ।
ਜਦੋਂ ਆਪਾਂ ਇੱਕ ਮਾਹੌਲ 'ਚ ਖੇਡਦੇ ਹਾਂ ਨਾ, ਉਹ ਇੱਕ ਡਿਫਰੈਂਟ ਤਰ੍ਹਾਂ ਦਾ ਪ੍ਰੈਸ਼ਰ ਕ੍ਰੀਏਟ ਕਰਦੀ ਹੈ ਜੀ। ਉਹਨਾਂ ਨੂੰ ਯੂਜ਼ ਟੂ ਕਰਦੇ ਹਾਂ ਅਸੀਂ ਉਹ ਪ੍ਰੈਸ਼ਰ ਕਿ ਉਹ ਕਿਵੇਂ ਮੇਨਟੇਨ ਕੀਤਾ ਜਾਊਗਾ, ਕਿਉਂਕਿ ਆਮ ਸਕੂਲਾਂ 'ਚ ਇਹ ਚੀਜ਼ਾਂ ਸਿਖਾਈਆਂ ਨਹੀਂ ਜਾਂਦੀਆਂ ਜੀ।
ਜੀ।
ਇਹ ਜਦੋਂ ਤੁਸੀਂ ਇਸ ਫੀਲਡ 'ਚ ਜਾਂਦੇ ਹੋ ਗੇਮਾਂ ਦੇ ਵਿੱਚ, ਤਾਂ ਹੀ ਕਰਕੇ ਜਿਹੜੇ ਸਪੋਰਟਸ ਪਰਸਨ ਹੋਣਗੇ, ਤੁਸੀਂ ਦੇਖੋਗੇ ਬਹੁਤ ਵਾਈਬ੍ਰੈਂਟ ਹੁੰਦੇ ਆ।
ਬਿਲਕੁਲ, ਹਾਂ।
ਜੇ ਕਿਸੇ ਨਾਲ ਮਨਮੁਟਾਵ ਹੋ ਵੀ ਜਾਂਦਾ ਨਾ, ਉਹ ਭੁੱਲ ਬਹੁਤ ਛੇਤੀ ਜਾਂਦੇ ਆ, ਕਿਉਂਕਿ ਉਹਨਾਂ ਦਾ ਮੇਨ ਮਕਸਦ ਸਪੋਰਟਸ ਪ੍ਰਮੋਟ ਕਰਨਾ ਜੀ।
ਬਿਲਕੁਲ। ਬਿਲਕੁਲ।
ਤੇ ਇਸ ਕਰਕੇ ਛੱਬੀ, ਸਤਾਈ, ਅਠਾਈ ਤੇ ਉਨੱਤੀ ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਇਹ ਮੇਲੇ ਦਾ ਆਨੰਦ ਮਾਣੋ ਜੀ।
ਜੀ ਬਿਲਕੁਲ। ਅੱਛਾ, ਅ, ਪਿਛਲੇ ਸਾਲ ਵੀ ਤੁਸੀਂ ਕਰਵਾਇਆ ਸੀਗਾ ਤਾਂ ਹੁਣ ਵੀ ਬਹੁਤ ਸ਼ਿੱਦਤ ਨਾਲ ਤੁਹਾਡੀ ਟੀਮ ਕੰਮ ਕਰਦੀ ਪਈ ਹੈ। ਸੋ ਟੀਮ ਨੂੰ ਸਪੋਰਟ ਜਿਹੜਾ ਉਹ ਕਮਿਊਨਿਟੀ ਮੇਨ ਕਰ ਰਹੀ ਹੈ ਜਾਂ ਸਰਕਾਰ ਵੱਲੋਂ ਵੀ ਕੋਈ ਸਪੋਰਟ ਮਿਲ ਰਹੀ ਹੈ?
ਨਹੀਂ, ਦੇਖੋ, ਇਹ ਸਾਰੀ ਟੀਮ ਵਰਕ ਹੀ ਹੁੰਦਾ। ਜਿਵੇਂ ਸਰਕਾਰ ਵੱਲੋਂ, ਜਿਵੇਂ ਆਪਾਂ ਸਿਟੀ ਆਫ ਸਰੀ ਦਾ ਬਹੁਤ ਅਸੀਂ thank you ਕਰਦੇ ਹਾਂ, ਉਹਨਾਂ ਨੇ ਬੜੀ ਸਪੋਰਟ ਕੀਤੀ ਆ। ਜਿਵੇਂ ਟਾਈਮਲੀ ਵੀਰ ਉਹਨਾਂ ਨੇ ਦੱਸਿਆ ਸੀ ਪਹਿਲਾਂ ਵੀ, ਟਾਈਮਲੀ ਮੈਨਰਲੀ ਉਹਨਾਂ ਨੇ ਸਾਰੇ ਪਰਮਿਟਸ ਵਗੈਰਾ ਸਾਨੂੰ ਇਸ਼ੂ ਕੀਤੇ ਹੈਗੇ ਆ, ਤੇ ਸਿਟੀ ਸਟਾਫ ਬੜੀ ਸਪੋਰਟ ਕਰਦਾ, ਜਿੱਥੇ ਸਾਨੂੰ ਗਾਈਡ ਕਰਦਾ ਵੀ ਇੱਥੇ ਇਹ ਆਪਾਂ ਸੇਫਟੀ ਮੈਚ ਜਿਹੜੇ ਹੈਗੇ ਆ, ਪ੍ਰੋਟੋਕੋਲਸ ਆਪਾਂ ਫੋਲੋ ਕਰਨੇ ਹੈਗੇ ਆ। ਤੋ ਸਿਟੀ ਦਾ ਵੀ ਬਹੁਤ ਸਪੋਰਟ ਆ ਤੇ ਕਮਿਊਨਿਟੀ ਦਾ ਐਜ਼ ਅ ਫਾਈਨੈਂਸ਼ੀਅਲ ਤੌਰ ਤੇ ਬਹੁਤ ਜ਼ਿਆਦਾ ਸਪੋਰਟ ਆ, ਤੇ ਸਾਡੀ ਟੀਮ ਦਾ ਸਾਰਾ ਐਜ਼ ਅ ਵਲੰਟੀਅਰਲੀ, ਜਿਹੜਾ ਮੈਂ ਕਹਿੰਦਾ ਵੀ ਇਹ ਸਾਰਿਆਂ ਨਾਲੋਂ ਇੰਪੋਰਟੈਂਟ ਫੈਕਟਰ ਆ। ਸੋ ਆਪਣੇ ਲਈ ਜਿਹੜੇ ਪਰਸਨ ਆ, ਜਿਹੜਾ ਆਪਦਾ ਸਮਾਂ ਕੱਢ ਕੇ ਇਸ ਸਮੇਂ ਜਿਹੜਾ ਇਸ ਇਵੈਂਟ ਨੂੰ ਸਿਰੇ ਚਾੜ੍ਹਨ ਦੇ ਲਈ, ਸਕਸੈਸਫੁਲ ਬਣਾਉਣ ਲਈ ਆਪਦਾ ਸਮਾਂ ਦੇ ਰਿਹਾ, ਆਪਦਾ ਕੰਮ ਕਾਰ ਛੱਡ ਕੇ ਸਮਾਂ ਦੇਣਾ। ਇਸ ਇਸ ਕੰਟਰੀ ਦੇ ਵਿੱਚ ਆਪਾਂ ਦੇਖਦੇ ਹਾਂ, ਸਮਾਂ ਦੇਣਾ ਸਾਰਿਆਂ ਨਾਲੋਂ ਜ਼ਿਆਦਾ ਔਖਾ। ਪੈਸਾ ਦੇਣਾ ਵੀ ਸੌਖਾ, ਪਰ ਸਮਾਂ ਦੇਣਾ ਬਹੁਤ ਔਖਾ। ਸੋ ਉਹ ਸਾਡੀ ਟੀਮ ਬਹੁਤ ਵੱਡੀ ਆ। ਉਹਦੇ ਵਿੱਚ ਇਹ ਨਹੀਂ ਵੀ ਅਸੀਂ ਇੱਕ ਤਾਂ ਦੋ ਜਾਣੇ ਸੀ, ਤਾਂ ਸਿਰਫ ਸਾਨੂੰ ਅੱਜ ਸਾਡੀ ਡਿਊਟੀ ਲੱਗੀ ਹੈ ਇੱਥੇ ਸੁਨੇਹਾ ਲੈ ਕੇ ਆਉਣ ਦੀ, ਪਰ ਜਿਹੜੀ ਸਾਡੀ ਟੀਮ ਆ, ਜਿਹੜੀ ਬਿਹਾਈਂਡ ਦਾ ਸੀਨ ਕੰਮ ਕਰ ਰਹੀ ਆ, ਉਹ ਬਹੁਤ ਵੱਡੀ ਆ ਤੇ ਸਾਰਿਆਂ ਨਾਲੋਂ ਵੱਧ, ਸਾਡੇ ਨਾਲੋਂ ਕਿਤੇ ਵੱਧ ਉਹਨਾਂ ਦੇ ਐਫਰਟਸ ਹੈਗੇ ਆ ਜੀ।
ਜੀ ਬਿਲਕੁਲ। ਅੱਛਾ, ਸਾਰੀਆਂ ਟੀਮਾਂ ਵਾਸਤੇ ਤਾਂ ਚਲੋ ਤਿਆਰੀਆਂ ਕਰ ਲਈਆਂ ਗਈਆਂ, ਜਿਹੜਾ ਨੇ ਦੇਖਣ ਪਹੁੰਚਣਾ, ਅ, ਜਿਹੜੇ ਸਰੋਤੇ ਹੋਣਗੇ ਉਹਨਾਂ ਨੇ ਪਹੁੰਚਣਾ, ਪਾਰਕਿੰਗ ਅਰੇਂਜਮੈਂਟ ਕੀ ਹੈਗੇ ਨੇ, ਕਿ ਕਿਹੜੀ ਲੋਕੇਸ਼ਨ ਦੇ ਉੱਤੇ ਪਹੁੰਚਣ, ਕਿੰਨੇ ਤੋਂ ਕਿੰਨੇ ਪਹੁੰਚਣ, ਇਹ ਸਾਰੀ ਜਾਣਕਾਰੀ ਦੇ ਦਿਓ।
ਆਪਣੇ ਪਾਰਕਿੰਗ ਵਾਸਤੇ ਜਿਹੜੀ ਪਾਰਕ ਦੀ ਮੇਨ ਪਾਰਕਿੰਗ ਉੱਤੇ ਹੈ, ਉਹ ਬੰਦ ਹੋ ਗਈ ਜੀ। ਪਾਰਕਿੰਗ ਵਾਸਤੇ ਸਕੂਲ ਦੀ ਪਾਰਕਿੰਗ ਹੈ, ਉਹ ਹੈਗੀ ਹੈ ਜੀ ਇੱਕ ਸੌ ਛੱਬੀ ਤੇ ਬਾਸਠ ਤੇ ਹੈ, ਛਿਆਸਠ ਤੇ ਹੈ, ਸੱਠ। ਉਹ ਪਾਰਕਿੰਗ ਉਹ ਯੂਜ਼ ਸਕੂਲ ਦੀ ਪਾਰਕਿੰਗ ਹੈ, ਪਾਰਕਿੰਗ ਬਹੁਤ ਵੱਡੀ ਹੈ। ਬਾਕੀ ਜਿਹੜੀ ਸਾਈਡ ਸਟਰੀਟਸ ਪਾਰਕਿੰਗ ਹੋਣਗੀਆਂ, ਉਹ ਜਿਹੜੀ ਨਾਰਮਲ ਆਪਾਂ ਲਾਉਂਦੇ ਆ, ਉਹ ਉਹ ਅਵੇਲੇਬਲ ਹੋਣਗੀਆਂ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਐਕਸਟਰਾ ਪਾਰਕਿੰਗ ਅਸੀਂ ਲੈ ਸਕੀਏ। ਜਿਵੇਂ ਸਮੇਂ ਸਾਨੂੰ ਪਾਰਕਿੰਗ ਜੇ ਅਪਰੂਵ ਹੋ ਜਾਂਦੀ ਹੈ ਤੇ ਅਸੀਂ ਸ- ਸਰੋਤਿਆਂ ਨੂੰ ਦੱਸਾਂਗੇ ਜ਼ਰੂਰ ਜੀ।
ਜੀ, ਪਾਰਕ ਦਾ ਨਾਮ ਵੀ ਦੱਸ ਦਿਓ, ਕਿੱਥੇ ਪਹੁੰਚਣ।
ਪਾਰਕ ਹੈ ਟਮਾਨਵਿਸ ਪਾਰਕ ਹੈ ਜੀ, ਚੁਰਾਸੀ ਤੇ ਇੱਕ ਸੌ ਛੱਬੀ ਤੇ ਹੈ ਜੀ।
ਜੀ ਹਾਂਜੀ, ਜੱਸਾ ਜੀ, ਕੀ ਕਹਿਣਾ ਚਾਹੁੰਦੇ ਹੋ ਸਾਰਿਆਂ ਨੂੰ?
ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ, ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਜਿਵੇਂ ਵੀਰ ਨੇ ਦੱਸਿਆ, ਲਾਸਟ ਛੇ ਵੀਕਾਂ ਤੋਂ ਅਸੀਂ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਉਣ ਲਈ ਲੱਗੇ ਹੋਏ ਹਾਂ। ਸਾਡੀ ਮਿਹਨਤ ਦਾ ਫਲ ਉਦੋਂ ਹੀ ਲੱਗਣਾ ਵਾ ਜਦੋਂ ਤੁਸੀਂ ਆ ਕੇ ਬੱਚਿਆਂ ਦੇ ਨਾਲ, ਬੱਚ ਬੇਸਿਕਲੀ ਬੱਚਿਆਂ ਨੂੰ ਨਾਲ ਪਰਿਵਾਰ ਸਮੇਤ ਆ ਕੇ ਜਦੋਂ ਤੁਸੀਂ ਇਸ ਇਵੈਂਟ ਨੂੰ ਦੇਖੋਗੇ, ਤੇ ਤੁਹਾਡੀ ਸ਼ਮੂਲੀਅਤ ਹੀ ਸਾਡਾ ਰਿਜ਼ਲਟ ਹੈ ਇਹਦੇ ਵਿੱਚ। ਬਾਕੀ ਕੋਈ ਹਾਰਦਾ, ਕੋਈ ਜਿੱਤਦਾ, ਉਹ ਪਾਰਟ ਆਫ ਗੇਮ ਆ, ਸੋ ਸਾਰਾ ਚੱਲੀ ਜਾਣਾ ਜੀ। ਪਰ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਜ਼ਰੂਰ ਪਹੁੰਚਿਓ ਆਪਦੇ ਬੱਚਿਆਂ ਨੂੰ ਲੈ ਕੇ, ਤਾਂ ਕਿ ਆਪਣੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਇਨਵੋਲਵ ਕਰੀਏ। ਸਪੋਰਟਸ ਦੇ ਨਾਲ ਹੀ ਇੱਕ ਇੱਕ ਹੈਲਦੀ ਕਮਿਊਨਿਟੀ ਆਪਾਂ ਜਿਹੜੀ ਹੈਗੀ ਆ ਉਹ ਬਿਲਡ ਕਰ ਸਕਦੇ ਹਾਂ। ਸੋ ਨਾਲ ਦੀ ਨਾਲ ਇਹ ਵੀ ਆ ਵੀ ਇਹਦੇ ਵਿੱਚ ਅਸੀਂ ਅ, ਕੋਈ ਵੀ ਨਸ਼ਾ ਹੈਗਾ ਇਹਦੇ ਵਿੱਚ ਪ੍ਰੋਹਿਬਿਟਡ ਆ ਕਿਸੇ ਵੀ ਤਰੀਕੇ ਦਾ, ਕਿਉਂਕਿ ਸਰੀ ਪੁਲਿਸ ਨੂੰ ਵੀ ਅਸੀਂ ਰਿਕੁਐਸਟ ਕੀਤੀ ਆ, ਉਹਨਾਂ ਦਾ ਸਟਾਫ ਵੀ ਉੱਥੇ ਹੋਣਾ ਤੇ ਉਹਨਾਂ ਨੇ ਮੋਨੀਟਰ ਕਰਨਾ ਵੀ ਇਹ ਮੇਕ ਸ਼ੋਰ ਕਰੀਏ ਵੀ ਕੋਈ ਵੀ ਇਸ ਤਰੀਕੇ ਦਾ ਉੱਥੇ ਕੋਈ ਹਰਕਤ ਨਾ ਹੋਵੇ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਐਂਡ ਤੇ ਜ਼ਰੂਰ ਪਹੁੰਚਿਓ ਤੇ ਤੁਹਾਡਾ ਸਾਡੇ ਸਿੱਖ ਗੇਮਸ ਕੈਨੇਡਾ ਦੀ ਸੁਸਾਇਟੀ ਵੱਲੋਂ, ਸਾਰੇ ਹੀ ਆਰਗੇਨਾਈਜ਼ਰਸ ਵੱਲੋਂ ਖੁੱਲ੍ਹਾ ਸੱਦਾ ਜੀ ਤੁਹਾਨੂੰ ਸਾਰਿਆਂ ਨੂੰ, ਤੇ ਸਾਰੇ ਪਹੁੰਚ ਕੇ ਆਪਾਂ ਸਾਰੇ ਇਕੱਠੇ ਹੋ ਕੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਈਏ ਜੀ। Thank you.
Thank you so much ਜੀ। ਜੀ ਸੋ ਗੇ- ਟੀਮ ਪੂਰੀ ਤਿਆਰ ਹੈ, ਗੇਮਾਂ ਵੀ ਜਿਹੜੀਆਂ ਨੇ ਓਵਰਆਲ ਸਾਰੀਆਂ ਤਿਆਰੀ ਕਰ ਲਈ ਗਈ ਹੈ। ਸੋ ਦੱਸ ਦਈਏ ਜੀ, ਅ, ਤੁਸੀਂ ਪਹੁੰਚਣਾ ਹੈਗਾ ਛੱਬੀ, ਸਤਾਈ ਤੇ ਅਠਾਈ ਤੇ ਉਨੱਤੀ ਜੂਨ ਨੂੰ। ਉੱਥੇ ਪਹੁੰਚਿਓ ਤੇ ਪਹੁੰਚ ਕੇ ਉੱਤੇ ਸਹਿਯੋਗ ਦਿਓ ਸਾਰੀ ਟੀਮ ਨੂੰ ਤੇ ਖੇਡਾਂ ਦਾ ਆਨੰਦ ਮਾਣਿਓ, ਕਿਉਂਕਿ ਇਹ ਸਿਰਫ ਖੇਡਾਂ ਨਹੀਂ ਬਲਕਿ ਉੱਥੇ ਪਿਕਨਿਕ ਵਰਗਾ, ਇੱਕ ਮੇਲੇ ਵਰਗਾ ਮਾਹੌਲ ਤੁਹਾਡੇ ਲਈ ਸਿਰਜਿਆ ਗਿਆ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।